ਬੇਟੀ ਨੂੰ ਬਚਾ ਪਾਵਾਂਗੇ ਤਾਂ ਹੀ। ਅਸੀਂ ਬਚਾਉਣ ਵਿੱਚ ਹੀ ਫੇਲ ਹੋ ਰਹੇ। ਅੱਜ ਅਸੀਂ ਉਸ ਐਸਪੈਕਟ ਤੇ ਗੱਲ ਕਰਾਂਗੇ। ਬੇਟੀ ਪੜ੍ਹਾਓ ਤੇ ਉਹਦੇ ਵਾਸਤੇ ਸਭ ਕੁਝ ਕਰ ਹੀ ਰਹੇ ਹਾਂ, ਸਕੀਮਾਂ ਚਲਾ ਰਹੇ ਹਾਂ, ਉਹਦੇ ਬਾਰੇ ਰੋਜ਼ ਜਾਣਕਾਰੀ ਚੱਲਦੀ ਰਹਿੰਦੀ ਹੈ। ਜਿਹੜਾ ਮੇਰਾ ਟੌਪਿਕ ਹੈਗਾ ਕਿ ਆਪਾਂ ਉਹਨੂੰ ਕਿੱਦਾਂ ਰੋਕਣਾ ਹੈ। ਸਭ ਤੋਂ ਪਹਿਲਾਂ ਅਸੀਂ ਇਹ ਜਾਣਾਂਗੇ ਬੇਸਿਕਲੀ ਸਰਕਾਰ ਦਾ ਧਿਆਨ ਇਸ ਪਾਸੇ ਕਿਉਂ ਜ਼ਿਆਦਾ ਪਿਆ, ਇਹਦਾ ਕੀ ਇਤਿਹਾਸ ਹੈ, ਕਿੱਦਾਂ ਸਾਡਾ ਹਿੰਦੁਸਤਾਨ ਆਜ਼ਾਦੀ ਤੋਂ ਬਾਅਦ ਕਿੱਦਾਂ ਆਪਾਂ ਅੱਗੇ ਵਧੇ ਹਾਂ, ਉਹ ਕਿੱਦਾਂ ਸਾਡੀ ਸੈਕਸ ਰੇਸ਼ੋ ਦੇ ਉੱਪਰ ਅਸਰ ਪਿਆ, ਕੀ ਕਾਰਨ ਸੀਗੇ, ਕਿਉਂ ਲੋਕੀ ਧੀਆਂ ਨੂੰ ਮਾਰਦੇ ਸੀ, ਠੀਕ ਹੈ, ਅੱਜ ਅਸੀਂ ਕਿੱਥੇ ਖੜੇ ਹਾਂ, ਠੀਕ ਹੈ ਨਾ, ਉਹਦੇ ਬਾਰੇ ਅਸੀਂ ਜਾਣਕਾਰੀ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹ ਜਾਣੀਏ ਵੀ ਸੈਕਸ ਰੇਸ਼ੋ ਦਾ ਮਤਲਬ ਕੀ ਹੁੰਦਾ ਹੈ। ਪ੍ਰਤੀ ਹਜ਼ਾਰ ਪੁਰਸ਼ਾਂ ਪਿੱਛੇ ਕਿੰਨੀ ਇਸਤਰੀਆਂ ਦੀ ਗਿਣਤੀ ਹੈ, ਇਹਨੂੰ ਆਪਾਂ ਸੈਕਸ ਰੇਸ਼ੋ ਕਹਿੰਦੇ ਹਾਂ। ਇਹਦੀ ਗਿਣਤੀ ਜਨਗਣਨਾ ਦੇ ਵਿੱਚ ਨਾਲ ਨਾਲ ਹੁੰਦੀ ਰਹਿੰਦੀ, ਹਰ ਸਾਲ ਇਹਦਾ ਡਾਟਾ ਸਾਨੂੰ ਆਉਂਦਾ ਰਹਿੰਦਾ ਹੈ। ਔਰ ਪੰਜਾਬ, ਹਰਿਆਣਾ।
ਜੇਕਰ ਸਾਡੇ ਬੱਚਾ ਸਹੀ ਪੋਸ਼ਣ ਆਪਾਂ ਨੂੰ ਨਹੀਂ ਦੇਵਾਂਗੇ ਜਾਂ ਨਹੀਂ, ਉਹ ਕੁਪੋਸ਼ਿਤ ਹੋ ਜਾਂਦਾ। ਇਸ ਇਸ ਕਰਕੇ ਇਸ ਕੁਪੋਸ਼ਿਤ ਨੂੰ ਰੋਕਣ ਵਾਸਤੇ ਸਰਕਾਰ ਨੇ ਪੋਸ਼ਣ ਜਿਹੜਾ ਵਾ ਉਹ ਮੁਹਿੰਮ ਸ਼ੁਰੂ ਕੀਤੀ ਹੋਈ ਆ। ਦੋ ਪੁਆਇੰਟ ਜ਼ੀਰੋ ਦੇ ਅਕੋਰਡਿੰਗ ਜਿਹੜਾ ਵਰਜਨ ਅੱਜ ਚੱਲ ਰਿਹਾ ਵਾ ਪੋਸ਼ਣ ਦਾ, ਉਸ ਦੇ ਉੱਤੇ ਸਾਡੀਆਂ ਜਿਹੜੇ ਆਂਗਣਵਾੜੀ ਵਰਕਰਸ ਨੇ ਜਾਂ ਸੁਪਰਵਾਈਜ਼ਰ ਨੇ, ਉਹ ਗਰੋਥ ਮੋਨੀਟਰਿੰਗ ਦਾ ਡਾਟਾ ਜਾਂ ਬ- ਜਿੰਨੇ ਵੀ ਹੈਗੇ ਅੰਡੋਰ ਜਿਹੜੀ ਲੈਕਟੇਟਿੰਗ ਆ, ਪੀਐਮ ਆ, ਸਾਰਿਆਂ ਦਾ ਡਾਟਾ ਜਿਹੜਾ ਅਸੀਂ ਆਨਲਾਈਨ ਕਰ ਰਹੇ ਹਾਂ। ਪਹਿਲਾਂ ਕੀ ਹੁੰਦਾ ਸੀ ਕਿ ਤੁਸੀਂ ਮੈਨੂਅਲ ਤੌਰ ਦੇ ਉੱਤੇ ਹੀ ਡਾਟਾ ਜਿਹੜਾ ਆਪਣੇ ਕੋਲ ਰੱਖਦੇ ਸੀ। ਉਹਦੇ ਵਿੱਚ ਕੀ ਹੁੰਦਾ ਸੀ ਕਿ ਕਈ ਵਾਰੀ ਗਰੋਥ ਮੋਨੀਟਰਿੰਗ ਦੌਰਾਨ ਸਾਨੂੰ ਇਹ ਪਤਾ ਨਹੀਂ ਲੱਗਦਾ ਕਿ ਬੱਚਾ ਜਿਹੜਾ ਵਾ ਉਹ ਕੁਪੋਸ਼ਿਤ ਹੈਗਾ ਜਾਂ ਉਹ ਸਟੰਟਿੰਗ ਆ, ਬੌਣਾ ਹੈ ਜਾਂ ਕੁਛ ਆ। ਬਟ ਜਿਹੜਾ ਹੁਣ ਜਿਹੜਾ ਸਰਕਾਰ ਨੇ ਸਾਡਾ ਆਨਲਾਈਨ ਪ੍ਰੋਸੈਸ ਜਿਹੜਾ ਸ਼ੁਰੂ ਕੀਤਾ ਵਾ, ਉਹਦੇ ਵਿੱਚ ਕੀ ਹੈਗਾ ਵਾ ਕਿ ਤੁਸੀਂ ਹਰ ਇੱਕ ਬੱਚੇ ਦੀ ਜਦੋਂ ਗਰੋਥ ਮੋਨੀਟਰਿੰਗ ਕਰਦੇ ਜੇ, ਉਹਦੇ ਗਰੋਥ ਮੋਨੀਟਰਿੰਗ ਦੇ ਦੌਰਾਨ ਹੀ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਬੱਚੇ ਦਾ ਜਿਹੜਾ weight ਆ ਜਾਂ ਹਾਈਟ ਆ, ਉਹ ਕਿੰਨੀ ਆ, ਇਹ ਕੁਪੋਸ਼ਿਤ ਚ ਨਹੀਂ ਆ ਰਿਹਾ। ਮੰਨ ਲਓ ਕਿ ਕਿਸੇ ਤਰੀਕਾ ਜੇ ਇਹ ਕੁਪੋਸ਼ਿਤ ਵਿੱਚ ਆ ਸ ਆਉਂਦਾ ਵਾ ਜਾਂ ਕੁਛ ਆ, ਉਹਦਾ ਕੀ ਹੁੰਦਾ ਵਾ ਕਿ ਸਾਡਾ ਮੇਨ ਪ੍ਰੋਸੈਸ ਹੁੰਦਾ ਕਿ ਆਪਾਂ ਉਸਨੂੰ ਡਬਲ ਡਾਈਟ ਜਾਂ ਆਪਣੇ ਡਾਕਟਰੀ ਇਹ ਆਸ਼ਾ ਵਰਕਰ ਦੇ ਨਾਲ ਜਾਂ ਜਿਹੜਾ ਵਾ ਉਹ ਤਾਲਮੇਲ ਕਰਕੇ ਉਸ ਬੱਚੇ ਨੂੰ ਜਿਹੜੀ ਆ ਉਹ ਸਹੀ ਪ੍ਰੋਟੀਨ ਯੁਕਤ ਜਿਹੜਾ ਵਾ ਆਪਾਂ ਖਾਣਾ ਦਿੰਦੇ ਹਾਂ। ਇਸ ਤੋਂ ਇਲਾਵਾ ਪੋਸ਼ਣ ਟਰੈਕਰ ਦੇ ਉੱਤੇ ਜਿੰਨੇ ਵੀ ਸੈਂਟਰ ਸਾਡੇ ਚੱਲ ਰਹੇ ਆ, ਉਹ ਸਾਰਿਆਂ ਦਾ ਹੀ ਹੁਣ ਅੱਜ ਆਨਲਾਈਨ ਫੋਟੋ ਕੈਪਚਰਿੰਗ ਹੋ ਗਈ ਆ। ਸਾਰੇ ਬੱਚੇ ਜਿਹੜੇ ਆ ਉਹਦੇ ਵਿੱਚ ਆਨਲਾਈਨ ਸ਼ੋਅ ਹੋ ਰਹੇ ਆ, ਠੀਕ ਆ ਜੀ। ਉਸ ਤੋਂ ਇਸ ਪਿੱਛੇ ਜੀ ਦੱਸਿਆ ਹੈ ਕਿ ਆਪਣੇ ਬੱਚੇ ਜਿਹੜੇ ਹੈਗੇ ਆ, ਉਹ ਉਹਨਾਂ ਦੀ ਮਤਲਬ ਕੈਪਚਰਿੰਗ ਦੌਰਾਨ ਜਾਂ ਉਹ ਫੋਟੋ ਨਹੀਂ ਆ ਰਹੀ, ਉਹ ਵਰਕਰ ਦੀ ਪ੍ਰੋਬਲਮ ਆ ਰਹੀ ਸੀ, ਉਹ ਆਪਾਂ ਸਹੀ ਕਰ ਦਿੱਤੇ ਹੋਏ ਆ ਵਾ ਪੋਸ਼ਣ ਟਰੈਕਰ ਤੇ। ਤੇ ਪੋਸ਼ਣ ਬਾਰੇ ਹੁਣ ਇਹ ਤੁਹਾਨੂੰ ਮੈਂ ਦੱਸਣਾ ਕਿ ਜਿੱਦਾਂ ਹੁਣ ਮੰਨ ਲਓ ਕੋਈ ਪੀਐਮ ਆ, ਲੈਕਟੇਟਿੰਗ ਆ, ਉਹਨਾਂ ਨੂੰ ਸਹੀ ਪੋਸ਼ਣ ਦੇਣ ਵਾਸਤੇ।
ਸਾਰੇ ਪ੍ਰੋਗਰਾਮ ਦੇ ਵਿੱਚ ਸਾਡਾ ਇੰਨਾ ਜ਼ਿਆਦਾ ਸਾਥ ਦਿੰਦੀਆਂ ਨੇ ਕਿ ਜਿਹੜਾ ਮੈਂ ਕਹਿ ਨਹੀਂ ਸਕਦੀ। ਤੇ ਬਾਕੀ ਬੇਟੀ ਬਚਾਓ ਬੇਟੀ ਪੜਾਓ, ਇਹਦੇ ਬਾਰੇ ਤੁਹਾਨੂੰ ਕੀ ਦੱਸਣਾ, ਕਿੰਨੇ ਸਾਲਾਂ ਤੋਂ, ਚਾਰ ਸਾਲ ਪਹਿਲਾਂ ਵੀ ਮੈਂ ਇੱਥੇ ਰਹੀ ਹਾਂ, ਤੁਹਾਨੂੰ ਸਭ ਕੁਝ ਪਹਿਲਾਂ ਵੀ ਬਹੁਤ ਸਭ ਕੁਝ ਪਤਾ ਹੈ। ਬਸ ਮੇਰੀ ਇਹੋ ਹੀ ਬੇਨਤੀ ਹੈ ਤੁਹਾਡੇ ਅੱਗੇ, ਜੋ ਤੁਸੀਂ ਇੱਥੇ ਸੁਣ ਕੇ ਡਾਕਟਰ ਸਾਹਿਬ ਨੇ ਜੋ ਤੁਹਾਨੂੰ ਕਿਹਾ, ਜੋ ਤੁਹਾਨੂੰ ਪੋਸ਼ਣ ਵਾਲੇ ਅਮ, ਨਾ ਹੋ ਗਿਆ ਮੈਨੂੰ, ਅਹ ਰਜਿੰਦਰ ਨੇ, ਮੈਡਮ ਨੇ ਪੀਐਮਵਾਈ ਦਾ ਜੋ ਵੀ ਤੁਹਾਨੂੰ ਦੱਸਿਆ, ਉਹ ਘਰ ਘਰ ਜਾ ਕੇ ਜ਼ਰੂਰ ਜਾਗਰਤ ਕਰਾਇਆ ਕਰੋ, ਲੋਕਾਂ ਨੂੰ ਜ਼ਰੂਰ ਦੱਸਿਆ ਕਰੋ। ਕੋਈ ਪ੍ਰੈਗਨੈਂਟ ਔਰਤ ਹੈ, ਉਹਨਾਂ ਨੂੰ ਜ਼ਰੂਰ ਕਹੋ ਵੀ ਆਪਣੀ ਅਹ, ਆਪਣਾ ਫਾਰਮ ਜ਼ਰੂਰ ਭਰਨ, ਜਿਹਨਾਂ ਨਾਲ ਤੁਹਾਨੂੰ ਕੋਈ ਫਾਇਦਾ ਹੋ ਸਕੇ। ਜੇ ਇੱਕ ਬੇਟੀ ਆ ਤੇ ਦੂਸਰੀ ਬੇਟੀ ਵਾਸਤੇ ਵੀ ਛੇ ਹਜ਼ਾਰ ਰੁਪਈਆ ਸਰਕਾਰ ਦੇ ਰਹੀ ਆ, ਤੇ ਤੁਸੀਂ ਉਹਦੇ ਵਾਸਤੇ ਵੀ ਹਰ ਇੱਕ ਨੂੰ ਜਾਗਰਤ ਕਰੋ ਤਾਂ ਕਿ ਸਾਡੀ ਜਿਹੜੀ ਸਕੀਮ ਹੈ ਘਰ ਘਰ ਵਿੱਚ ਪਹੁੰਚ ਸਕੇ। ਬਾਕੀ ਡਾਕਟਰ ਸਾਹਿਬ ਨੇ ਤੁਹਾਨੂੰ ਬੇਟੀ ਬਚਾਓ ਬੇਟੀ ਪੜਾਓ ਬਾਰੇ ਬਹੁਤ ਕੁਝ ਦੱਸਿਆ। ਇਹ ਬੇਟੀਆਂ ਨੂੰ ਜ਼ਰੂਰ ਪੜ੍ਹਾਉਣਾ ਚਾਹੀਦਾ, ਉਹਨਾਂ ਨੂੰ ਹਮੇਸ਼ਾ ਹਮੇਸ਼ਾ ਉਹਨਾਂ ਨੂੰ ਇਦਾਂ ਦੀਆਂ ਗਾਈਡ ਕਰੋ, ਜਿੱਦਾਂ ਹੁਣ ਸਾਡੇ ਰੋਜ਼ਗਾਰ ਕੈਂਪ ਲੱਗਦੇ ਆ, ਜਿੱਦਾਂ ਇੱਕ ਡੇਰਾ ਬਾਬਾ ਨਾਨਕ ਰੋਜ਼ਗਾਰ ਕੈਂਪ ਲੱਗ ਰਿਹਾ, ਇੱਕ ਹੀ ਰੋਜ਼ਗਾਰ ਕੈਂਪ ਆਪਾਂ ਗੁਰਦਾਸਪੁਰ ਵੀ ਲਗਾਇਆ। ਉਹਦੇ ਵਿੱਚ ਜਿਹੜੀਆਂ ਕੁੜੀਆਂ ਪਲੱਸ ਟੂ ਕਰ ਰਹੀਆਂ ਜਾਂ ਬੀਏ ਚ ਪੜ੍ਹ ਰਹੀਆਂ, ਉਹਨਾਂ ਨੂੰ ਉੱਥੇ ਜ਼ਰੂਰ ਕੈਂਪਾਂ 'ਚ ਭੇਜਿਆ ਕਰੋ ਤਾਂ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਰੋਜ਼ਗਾਰ ਮਿਲ ਸਕੇ। ਠੀਕ ਹੈ, ਧੰਨਵਾਦ।
ਤੇ ਉੱਥੇ ਪਹੁੰਚੋ ਤੇ ਕੁਝ ਅਸੀਂ ਸਿੱਖਣਾ ਆ, ਠੀਕ ਹੈ? ਸਿੱਖਣ ਦਾ ਪਰਪਸ ਹੁੰਦਾ ਵੀ ਅਸੀਂ ਦੋ ਚਾਰ ਜਣੇ ਇਕੱਠੇ ਹੁੰਦੇ ਆ ਤੇ ਕੁਝ ਸਿੱਖਦੇ ਆ, ਕੱਲਾ ਬੰਦਾ ਮਹਾਨ ਨਹੀਂ ਹੁੰਦਾ ਹੈਗਾ। ਤੇ ਸਾਡੀ ਵਿਰਾਜਮਾਨ ਡੀਪੀਓ ਮੈਡਮ ਜਸਮੀਤ ਕੌਰ ਜੀ, ਨਾਲ ਡਾਕਟਰ ਸਾਹਿਬ ਹੈਗੇ ਆ, ਸਰਪੰਚ ਸਾਹਿਬ ਹੈ, ਮੇਰਾ ਸਟਾਫ ਸਾਰਾ ਇੱਥੇ ਹੋਇਆ। ਬਟ ਇਹੀ ਇੱਕ ਸਾਡੇ 'ਚ ਕੁਆਲਿਟੀ ਹੈ ਕਿ ਅਸੀਂ ਕੁਝ ਅੱਗੇ ਦੇਣਾ ਆ। ਸਾਡੇ ਡਿਪਾਰਟਮੈਂਟ 'ਚ ਦੇਖੋ ਕਿ ਹੈਲਪਰ ਤੋਂ ਲੈ ਕੇ ਤੇ ਮੰਤਰੀ ਤੱਕ ਲੇਡੀਜ਼ ਹੀ ਆ, ਠੀਕ ਹੈ? ਇਹਦੇ ਵਿੱਚ ਕੋਈ ਜੈਂਟਸ ਨਹੀਂ ਅਵੇਲੇਬਲ ਹੈਗਾ। ਇਸ ਕਰਕੇ ਧੀਆਂ ਨੂੰ ਜਿੰਨਾ ਵੀ ਤੁਸੀਂ ਅਹ, ਕਰ ਸਕਦੇ ਹੋ ਗਾਂਹ ਵਾਧੂ ਤੁਸੀਂ ਕਰੋ ਕਿ ਅਸੀਂ ਧੀਆਂ ਪੜ੍ਹਾਉਣੀਆਂ ਆ। ਹੁੰਦਾ ਤਾਂ ਬੇਟਾ ਵੀ ਓਨਾ ਹੈ, ਬੇਟੀ ਵੀ ਉਨੀ ਹੈ, ਮਾਂ ਵਾਸਤੇ ਦੋਨੇ ਹੀ ਇੱਕ ਤਰ੍ਹਾਂ ਦੇ ਹੁੰਦੇ ਆ। ਬਟ ਇੱਕ ਇਹ ਚੀਜ਼ ਆਪਣੇ ਦਿਲ ਵਿੱਚ ਰੱਖੋ ਕਿ ਅਸੀਂ ਧੀਆਂ ਨੂੰ ਵੱਧ ਕਰਨਾ ਆ। ਮੁੰਡਿਆਂ ਨੇ ਤੇ ਮੈਰਿਜ ਤੋਂ ਬਾਅਦ ਸਾਨੂੰ ਪੁੱਛਣਾ ਹੈ ਨਹੀਂ, ਪਰ ਹਮੇਸ਼ਾ ਧੀਆਂ ਹੀ ਸਾਡਾ ਸਾਥ ਦਿੰਦੀਆਂ ਨੇ। ਇਸੇ ਕਰਕੇ ਹੀ ਇਹ ਸੈਮੀਨਾਰ ਲਾਏ ਜਾਂਦੇ ਨੇ ਕਿ ਬੇਟੀ ਬਚਾਓ ਔਰ ਬੇਟੀ ਪੜਾਓ। ਮੈਂ ਇੰਨਾ ਕੁਝ ਕਹਿੰਦੀ ਹੋਈ ਡੀਪੀਓ ਮੈਡਮ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜੋ ਸਾਡੇ।